ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਥੋੜੇ ਦਿਨ ਪਹਿਲਾਂ ਮੈਂ ਆਪਣੇ ਇਸ ਚੈਨਲ ਤੇ ਆਪਣੇ ਕੰਮਕਾਰ ਸੰਬੰਧੀ, ਆਪਣੇ ਘਰ ਦੇ ਰੂਟੀਨ ਸੰਬੰਧੀ ਇੱਕ ਵੀਡੀਓ ਸਾਂਝੀ ਕੀਤੀ ਸੀ ਤੇ ਉਸ ਵੀਡੀਓ ਦੇ ਵਿੱਚ ਮੇਰੇ ਬਹੁਤ ਸਾਰੇ ਭੈਣਾਂ ਵੀਰਾਂ ਨੇ ਇਹ ਸੁਨੇਹਾ ਮੈਨੂੰ ਭੇਜਿਆ ਕਿ ਜੇ ਤੁਸੀਂ ਸਵੇਰੇ ਅਰਲੀ ਮਾਰਨਿੰਗ ਉੱਠਦੇ ਹੋ ਤਾਂ ਤੁਸੀਂ ਨਿਤਨੇਮ ਕਰਿਆ ਕਰੋ, ਅੰਮ੍ਰਿਤ ਵੇਲਾ ਸਾਂਭਿਆ ਕਰੋ। ਤਾਂ ਮੈਂ ਕੋਸ਼ਿਸ਼ ਬਹੁਤ ਕਰਦੀ ਹਾਂ ਅਜਿਹਾ ਕਰਨ ਦੀ, ਪਰ ਜਿਵੇਂ ਮੈਂ ਇੱਕ ਪਿਛਲੀ ਗੱਲਬਾਤ ਦੇ ਵਿੱਚ ਦੱਸਿਆ ਸੀ ਕਿ ਮੇਰੀ ਸ਼ਿਫਟ ਜੌਬ ਹੈ ਤੇ ਕਈ ਵਾਰ ਮਾਰਨਿੰਗ ਸ਼ਿਫਟ ਜਿਹੜੀ ਹੈ ਉਹ ਹੁੰਦੀ ਹੈ, ਤਾਂ ਉਹਦੇ ਕਰਕੇ ਮੇਰੇ ਕੋਲ ਸਮਾਂ ਜਿਹੜਾ ਹੈਗਾ ਉਹ ਘੱਟ ਹੁੰਦਾ ਹੈ। ਤੇ ਦੂਜੀ ਗੱਲ ਕਿ ਮੈਂ ਸ਼ਾਮ ਵੇਲੇ ਜ਼ਰੂਰ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੈਂ ਜਿਹੜਾ ਮੇਰਾ ਸ਼ਾਮ ਵੇਲੇ ਦੀਆਂ ਜਿਹੜੀਆਂ ਬਾਣੀਆਂ ਉਹਨਾਂ ਨੂੰ ਮੈਂ ਜ਼ਰੂਰ ਜਿਹੜਾ ਹੈਗਾ ਉਹ ਸੰਪੂਰਨ ਕਰਾਂ। ਪਰ ਕਿਉਂਕਿ ਰੁਝੇਵੇਂ ਜਿਹੜੇ ਨੇ, ਜਦੋਂ ਤੁਸੀਂ ਕੰਮਕਾਜੀ ਹੁੰਦੇ ਹੋ ਹੈ ਨਾ, ਤਾਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਉਹ ਸਮੱਸਿਆਵਾਂ ਨੇ ਉਹ ਆਉਂਦੀਆਂ। ਤਾਂ ਜੇ ਦੂਜੇ ਪੱਖ ਤੋਂ ਇਸ ਗੱਲ ਨੂੰ ਸੋਚੀਏ ਤਾਂ ਜਿਵੇਂ ਸਾਨੂੰ ਪਹਿਲੇ ਪਾਤਸ਼ਾਹ ਨੇ ਫਰਮਾਨ ਦਿੱਤਾ ਹੋਇਆ ਹੈ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਤੇ ਉਹਦੇ 'ਚ ਸਭ ਤੋਂ ਪਹਿਲਾ ਸਿਧਾਂਤ ਆਉਂਦਾ ਕਿਰਤ ਦਾ, ਕਿਉਂਕਿ ਅਸੀਂ ਸਾਰੇ ਗ੍ਰਹਿਸਥ ਜੀਵਨ ਦੇ ਵਿੱਚ ਹਾਂ ਤੇ ਪਰਿਵਾਰਕ ਜ਼ਿੰਮੇਵਾਰੀਆਂ ਜਿਹੜੀਆਂ ਪੂਰੀਆਂ ਕਰਨੀਆਂ ਹੈ ਨਾ, ਉਹ ਵੀ ਓਨੀਆਂ ਹੀ ਜ਼ਰੂਰੀ ਨੇ। ਖੈਰ, ਇਹ ਇੱਕ ਵੱਖਰਾ ਵਿਸ਼ਾ ਹੈ ਜਿਹਦੇ ਉੱਤੇ ਆਪਾਂ ਕਦੇ ਫੇਰ ਜਿਹੜਾ ਹੈ ਵਿਚਾਰ ਜ਼ਰੂਰ ਕਰਾਂਗੇ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਜਿਸ ਖਾਸ ਜਿਹੜੀ ਗੱਲ ਤੁਹਾਡੇ ਨਾਲ ਇੱਕ ਕਰਨੀ ਹੈ ਨਾ, ਉਹ ਜਿਹੜੀ ਗੱਲਬਾਤ ਹੈ ਉਹ ਇਹ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਡੇ ਆਲੇ ਦੁਆਲੇ ਜਿਹੜੇ ਕੰਮਕਾਜ ਨੇ ਹੈ ਨਾ, ਉਹ ਘੱਟ ਨੇ, ਖਰਚੇ ਘਰਾਂ ਦੇ ਬਹੁਤ ਵੱਧ ਰਹੇ ਨੇ ਤੇ ਜ਼ਰੂਰਤ ਇਹ ਹੋ ਗਈ ਸਮੇਂ ਦੀ, ਅੱਜ ਦੇ ਸਮੇਂ ਦੀ ਜ਼ਰੂਰਤ ਹੋ ਗਈ ਕਿ ਜਿਹੜੀਆਂ ਸਾਡੀਆਂ ਭੈਣਾਂ ਨੇ ਹੈ ਨਾ, ਉਹ ਚਾਹੇ ਹਾਊਸ ਵਾਈਫਸ ਨੇ ਜਾਂ ਕਿਸੇ ਵੀ ਕਾਰਨ ਕਰਕੇ ਜਿਹੜੀਆਂ ਘਰ ਤੋਂ ਬਾਹਰ ਨਹੀਂ ਜਾ ਸਕਦੀਆਂ, ਉਹ ਕੁਛ ਨਾ ਕੁਛ ਜ਼ਰੂਰ ਕਰਨ। ਤਾਂ ਮੈਂ ਇੱਕ ਗੱਲਬਾਤ ਦੇ ਵਿੱਚ ਕਿਹਾ ਸੀ ਕਿ ਜਿਹੜੇ YouTube channel ਨੇ ਇਹ ਬਹੁਤ ਚੰਗਾ ਇਸ ਵੇਲੇ ਜਿਹੜਾ ਸਾਧਨ ਬਣੇ ਹੋਏ ਨੇ ਕਮਾਈ ਦਾ। ਤੁਸੀਂ YouTube channel ਤੋਂ ਚੰਗੀ ਖਾਸੀ ਕਮਾਈ ਕਰ ਸਕਦੇ ਹੋ, ਪਰ ਹੁਣ ਤੁਸੀਂ ਇਹਨੂੰ ਕਿਵੇਂ ਬਣਾਉਣਾ ਹੈ, ਕਿੰਜ ਸ਼ੁਰੂ ਕਰਨਾ ਹੈ ਤੇ ਕਿਸ ਤਰ੍ਹਾਂ ਦੇ ਚੈਨਲ ਕਾਮਯਾਬ ਹੁੰਦੇ ਆ ਤੇ ਕਿਹੜੇ ਚੈਨਲ ਨੇ ਜਿਨ੍ਹਾਂ ਨੂੰ YouTube ਦੀ ਨਵੀਂ ਪਾਲਿਸੀ ਨੇ ਕਦੇ ਵੀ ਮੋਨੇਟਾਈਜ਼ ਨਹੀਂ ਕਰਨਾ, ਇਹਦੇ ਬਾਰੇ ਤੁਹਾਨੂੰ ਜਿਹੜਾ ਹੈਗਾ ਨਾ ਜਾਣਕਾਰੀ ਉਹ ਜ਼ਰੂਰ ਹੋਣੀ ਚਾਹੀਦੀ ਹੈ। ਮੈਂ ਤੁਹਾਨੂੰ ਕਹਿਤਾ ਕਿ ਤੁਸੀਂ ਚੈਨਲ ਬਣਾ ਲਓ ਤੇ ਤੁਸੀਂ ਚੈਨਲ ਬਣਾ ਲਿਆ, ਅਜਿਹੀ ਗਲਤੀ ਕਦੇ ਵੀ ਨਾ ਕਰਿਓ, ਕਿਉਂਕਿ ਬਹੁਤ ਵਾਰ ਇਹ ਹੁੰਦਾ ਵੀ ਅਸੀਂ ਦੇਖਾ ਦੇਖੀ ਦੂਜੇ ਦੇ ਕੰਮ ਤਾਂ ਸ਼ੁਰੂ ਕਰ ਲੈਂਦੇ ਹਾਂ, ਕਿਉਂਕਿ ਇਹ ਕੰਮ ਜਿਹੜਾ ਨਾ ਇਹ ਮਿਹਨਤ ਬਹੁਤ ਮੰਗਦਾ ਹੈ ਨਾ। ਜਿਵੇਂ ਕਈ ਵਾਰ ਇਸ ਤਰ੍ਹਾਂ ਦੇ ਸੁਨੇਹੇ ਵੀ ਆ ਜਾਂਦੇ ਆ ਵੀ ਤੁਹਾਨੂੰ ਕੋਈ ਹੋਰ ਕੰਮ ਨਹੀਂ ਹੈਗਾ, ਤੁਸੀਂ YouTube 'ਤੇ ਹੀ ਗੱਲਾਂ ਕਰਦੇ ਰਹਿੰਦੇ ਹੋ ਹੈ ਨਾ। ਤਾਂ ਉਹਨਾਂ ਨੂੰ ਕੀ ਦੱਸੀਏ ਕਿ ਸਾਡਾ ਕੰਮ ਵੀ ਹੈ ਇਹ ਹੈ ਨਾ, ਇਹ ਕੰਮ ਹੀ ਹੈ। ਦੇਖੋ, ਦੋ ਤਰ੍ਹਾਂ ਦੇ ਚੈਨਲ ਇਸ ਵੇਲੇ ਚੱਲ ਰਹੇ ਨੇ। ਇੱਕ ਤਾਂ ਜਿਵੇਂ ਜੇ ਮੈਂ ਆਪਣੀ ਗੱਲ ਕਰਾਂ, ਮੇਰੀ ਤਾਂ ਸਾਰੀ ਪੜ੍ਹਾਈ ਵੀ ਇਸ ਫੀਲਡ ਦੀ ਹੈ ਤੇ ਮੈਂ ਨੌਕਰੀ ਵੀ ਇਸੇ ਫੀਲਡ ਦੇ ਵਿੱਚ ਕਰ ਰਹੀ ਹਾਂ। ਇਹ ਮੇਰੇ ਕੰਮਕਾਜ ਦਾ ਹੀ ਹਿੱਸਾ ਹੈ।
ਦੂਜੀ ਤਰ੍ਹਾਂ ਦੇ ਜਿਹੜੇ ਚੈਨਲ ਚੱਲ ਰਹੇ ਨੇ, ਜਿਵੇਂ ਮੈਂ ਪਹਿਲਾਂ ਚੈਨਲਸ ਦੇ ਉੱਤੇ ਕੰਮ ਵੀ ਕੀਤਾ ਹੋਇਆ, ਮੇਰੇ ਕੋਲ ਉਸ ਚੀਜ਼ ਦਾ ਵੀ ਅਨੁਭਵ ਹੈਗਾ, ਹਨਾ। ਦੂਜੇ ਚੈਨਲ ਜਿਹੜੇ ਚੱਲ ਰਹੇ ਨੇ, ਉਹ ਚੱਲ ਰਹੇ ਆ ਜਿਵੇਂ ਬਲੌਗਰ ਹੋ ਗਏ, ਹਨਾ, ਕੋਈ ਬਲੌਗਿੰਗ ਬਣਾ ਲਈ, ਜਾਂ ਜੇ ਕੋਈ ਡੇਲੀ ਕਿਸੇ ਦੇ ਵਿੱਚ ਵੀ ਕੋਈ ਖਾਸ ਜਿਹੜੀ ਐਬਿਲਿਟੀ ਹੈਗੀ ਹੈ ਵੀ ਤੁਸੀਂ ਕੋਈ ਕੰਮ ਤੁਹਾਨੂੰ ਲੱਗਦਾ ਕਿ ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਕਰ ਸਕਦੇ ਹੋ, ਤੁਸੀਂ ਉਸ ਚੀਜ਼ ਦਾ ਚੈਨਲ ਬਣਾ ਸਕਦੇ ਹੋ। ਪਰ ਇਹ ਚੀਜ਼ ਤੁਸੀਂ ਪਹਿਲਾਂ ਪਛਾਣਨੀ ਹੋਊਗੀ ਕਿ ਤੁਸੀਂ ਕਿਹੜਾ ਕੰਮ ਵਧੀਆ ਢੰਗ ਦੇ ਨਾਲ ਕਰ ਸਕਦੇ ਹੋ, ਹਨਾ। ਇਹ ਨਹੀਂ ਕਿਉਂਕਿ ਬਹੁਤ ਸਾਰੀਆਂ ਭੈਣਾਂ ਕਹਿ ਦਿੰਦੀਆਂ ਕਿ ਤੁਸੀਂ ਮੇਰੇ ਚੈਨਲ ਦਾ ਨਾਮ ਲੈ ਦਿਓ ਵਿੱਚ, ਹਨਾ, ਜਾਂ ਕੁਛ ਅਜਿਹਾ ਕਰਨ ਨਾਲ ਵੀ, ਮੇਰੇ ਨਾਮ ਲੈਣ ਨਾਲ ਵੀ ਤੁਹਾਡੇ ਚੈਨਲ ਨੂੰ ਭੈਣੋ ਕੋਈ ਫਾਇਦਾ ਜਿਹੜਾ ਹੈਗਾ ਉਹ ਨਹੀਂ ਹੋਣਾ, ਕਿਉਂਕਿ ਜਿਵੇਂ ਸਾਡੀ ਜਰਨਲਿਜ਼ਮ ਦੀ ਫੀਲਡ ਦੇ ਵਿੱਚ ਕਹਿੰਦੇ ਆ ਨਾ ਕਿ ਕੰਟੈਂਟ is king, ਠੀਕ ਹੈ। ਤੁਹਾਡਾ ਕੰਟੈਂਟ ਕਿਵੇਂ ਦਾ, ਤੁਹਾਡੇ ਕੋਲ ਕੀ ਹੈ ਲੋਕਾਂ ਨੂੰ ਦੇਣ ਲਈ, ਹਨਾ। ਲੋਕ ਚਾਹੁੰਦੇ ਆ ਕਿ ਇਨਫੋਰਮੇਸ਼ਨ ਪਲੱਸ ਐਂਟਰਟੇਨਮੈਂਟ, ਠੀਕ ਹੈ, ਜਾਂ ਇਨਫੋਟੇਨਮੈਂਟ ਦਾ ਅੱਜ ਕੱਲ੍ਹ ਦਾ ਤਾਂ ਟਾਈਮ ਹੈ, ਠੀਕ ਹੈ। ਜਾਣਕਾਰੀ ਵੀ ਮਿਲੇ, ਕੁਝ ਨਾ ਕੁਝ ਨਵਾਂ ਸਿੱਖਣ ਲਈ ਵੀ ਉਹਦੇ ਵਿੱਚ ਜਿਹੜਾ ਹੈਗਾ ਉਹ ਹੋਵੇ, ਤਾਂ ਲੋਕੀ ਤੁਹਾਡੇ ਤੱਕ ਜਿਹੜਾ ਹੈਗਾ ਉਹ ਆਉਣਗੇ, ਉਸ ਚੈਨਲ ਦੇ ਉੱਤੇ ਵਿਜ਼ਿਟ ਕਰਨਗੇ। ਦੇਖੋ, ਜਾਂ ਤਾਂ ਅੱਜ ਕੱਲ੍ਹ ਲੋਕੀ ਜਿਵੇਂ ਅਸੀਂ ਕਹਿੰਦੇ ਵੀ ਅਸ਼ਲੀਲਤਾ ਹੀ ਫੈਲਾਈ ਜਾਂਦੇ ਆ, ਹਨਾ, ਉਸ ਤਰ੍ਹਾਂ ਦੇ ਕੰਮ ਤਾਂ ਅਸੀਂ ਨਹੀਂ ਕਰਾਂਗੇ, ਉਸ ਤਰ੍ਹਾਂ ਦੇ ਸਾਡੇ ਸੰਸਕਾਰ ਜਿਹੜੇ ਆ ਉਹ ਨਹੀਂ ਹੈਗੇ। ਤਾਂ ਜੇ ਤੁਸੀਂ ਕੋਈ ਇਨਫੋਰਮੇਸ਼ਨ, ਕੋਈ ਇਨਫੋਰਮੇਟਿਵ ਕੰਮ ਜਿਹੜਾ ਹੈਗਾ ਉਹ ਕਰ ਸਕਦੇ ਹੋ, ਹਨਾ, ਤੁਸੀਂ ਉਸ ਢੰਗ ਨਾਲ ਸ਼ੁਰੂ ਕਰੋ। ਜਾਂ ਫਿਰ ਕੁਝ ਬਹੁਤ ਸਾਰੇ ਲੋਕੀ ਨੇ ਜਿਨ੍ਹਾਂ ਨੇ ਕੁਕਿੰਗ ਦੇ ਚੈਨਲ ਹੀ ਬਹੁਤ ਵਧੀਆ ਢੰਗ ਦੇ ਨਾਲ ਚਲਾਏ ਹੋਏ ਨੇ, ਕਿ ਤੁਸੀਂ ਜਿਵੇਂ ਜਿਹੜੀਆਂ ਪੁਰਾਤਨ ਸਾਡੀਆਂ ਜਿਹੜੀਆਂ ਰੀਤਾਂ ਖਾਣ ਪੀਣ ਨਾਲ ਜੁੜੀਆਂ ਹੋਈਆਂ ਜਿਵੇਂ ਖਤਮ ਹੀ ਹੋ ਰਹੀਆਂ, ਫਿਰ ਚਾਹੇ ਉਹ ਹਾਰੇ ਤੇ ਜਿਵੇਂ ਅਸੀਂ ਪਹਿਲਾਂ ਬਣਾਉਂਦੇ ਹੁੰਦੇ ਸੀ ਕਿ ਹਾਰੇ ਦੇ ਵਿੱਚ, ਚਾਟੀ ਦੇ ਵਿੱਚ ਦਾਲ ਧਰਤੀ, ਹੈ ਨਾ, ਜਾਂ ਕਾੜ੍ਹਨੀ ਦਾ ਦੁੱਧ ਹੋ ਗਿਆ, ਉਸ ਤਰ੍ਹਾਂ ਦੀਆਂ ਚੀਜ਼ਾਂ, ਕਿਉਂਕਿ ਲੋਕੀ ਮੁੜ ਕੇ ਪੁਰਾਤਨ ਉਹਦੇ ਵੱਲ ਨੂੰ ਆ ਰਹੇ ਆ। ਤਾਂ ਜਾਂ ਫਿਰ ਤੁਸੀਂ ਉਸ ਤਰ੍ਹਾਂ ਦਾ ਜਿਹੜਾ ਕੁਝ ਹੈਗਾ ਉਹ ਕਰ ਸਕਦੇ ਹੋ। ਤਾਂ ਹੁਣ ਇਹ ਤੁਸੀਂ ਦੇਖਣਾ ਕਿ ਪਰ ਕੰਟੈਂਟ ਉਹ ਚੂਜ਼ ਕਰਿਓ ਜਿਹਨੂੰ ਤੁਸੀਂ ਲੰਮੇ ਟਾਈਮ ਤੱਕ ਅੱਗੇ ਲੈ ਕੇ ਜਾ ਸਕੋ, ਠੀਕ ਹੈ। ਤੇ ਐਸੇ ਤਰ੍ਹਾਂ ਫਿਰ ਤੁਸੀਂ ਉਸ ਚੀਜ਼ ਨੂੰ ਮਤਲਬ ਛੱਡ ਨਹੀਂ ਸਕਦੇ, ਕਿਉਂਕਿ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦੀ ਹਾਂ ਕਿ YouTube ਦੀ ਜਿਹੜੀ ਆਮਦਨੀ ਹੈ ਨਾ, ਇਹ ਨੌਕਰੀ ਵਾਲਿਆਂ ਨੂੰ ਮਾਤ ਪਾਉਂਦੀ ਹੈ। ਜੇ YouTube ਨੂੰ ਤੁਸੀਂ, ਪਰ ਤੁਸੀਂ ਇਹਨੂੰ ਐਵੇਂ ਨਹੀਂ ਲੈ ਸਕਦੇ ਹੈਗੇ ਵੀ ਠੀਕ ਹੈ, ਆਪਣਾ ਹੀ ਕੰਮ ਹੈ, ਜਦੋਂ ਦਿਲ ਕੀਤਾ ਕਰ ਲਿਆ, ਨਹੀਂ ਦਿਲ ਕੀਤਾ ਤਾਂ ਨਾ ਵੀ ਕਰਿਆ। ਨਾ, ਫਿਰ ਤੁਸੀਂ ਅਜਿਹਾ ਨਹੀਂ ਕਰ ਸਕਦੇ। ਜੇ ਤੁਸੀਂ ਇਹਨੂੰ ਸ਼ੁਰੂ ਕਰ ਲਿਆ ਤਾਂ ਫਿਰ ਤੁਹਾਨੂੰ ਪੂਰੀ ਮਿਹਨਤ ਕਰਨੀ ਪੈਣੀ ਹੈ ਇਸ ਚੀਜ਼ ਦੇ ਉੱਤੇ, ਫਿਰ ਤੁਸੀਂ ਇਹਨੂੰ ਛੱਡ ਨਹੀਂ ਸਕਦੇ, ਠੀਕ ਹੈ। ਜਿਵੇਂ ਉਦਾਹਰਨ ਦੇ ਤੌਰ ਤੇ ਪਿਛਲੇ ਦਿਨੀਂ ਇੱਕ ਨਿੱਕਾ ਜਿਹਾ ਜਿਹੜਾ ਮੇਰਾ ਐਕਸੀਡੈਂਟ ਹੋ ਗਿਆ, ਤਾਂ ਉਹਦੇ ਨਾਲ ਮੇਰੇ ਥੋੜ੍ਹੀ ਜਿਹੀ ਜਿਹੜੀ ਸੱਟ ਹੈ ਉਹ ਲੱਗ ਗਈ, ਠੀਕ ਹੈ। ਪਰ ਮੈਂ ਹੁਣ ਚਾਹੇ ਬਾਕੀ ਹੋਰ ਕੋਈ ਕੰਮ ਨਾ ਕਰ ਰਹੀ ਹੋਵਾਂ, ਪਰ ਮੈਂ ਫਿਰ ਵੀ ਜਿਹੜਾ ਆਪਣਾ ਕੰਟੈਂਟ ਹੈਗਾ ਉਹ ਮੈਂ ਤਿਆਰ ਕਰ ਰਹੀ ਹਾਂ, ਕਿਉਂਕਿ ਇਹ ਇੱਕ ਤਰ੍ਹਾਂ ਦਾ ਮੇਰਾ ਕੰਮ ਹੀ ਹੈ, ਇਹ ਮੇਰੀ ਜੌਬ ਹੈ। ਇਹਨੂੰ ਤੁਸੀਂ ਸਾਈਡ ਬਿਜ਼ਨਸ ਦੀ ਤਰ੍ਹਾਂ ਨਹੀਂ ਮੰਨ ਕੇ ਚੱਲ ਸਕਦੇ। ਇਹ ਕੋਈ ਗਵਰਨਮੈਂਟ ਜੌਬ ਨਹੀਂ ਹੈਗੀ ਕਿ ਤੁਸੀਂ ਮਤਲਬ ਹਰ ਮਹੀਨੇ ਬੈਠੇ ਤੁਸੀਂ ਚਾਹੇ ਛੁੱਟੀ ਲੈ ਲਓ ਜਾਂ ਤੁਹਾਨੂੰ ਮੈਡੀਕਲ ਲੀਵਸ ਮਿਲ ਜਾਣਗੀਆਂ, ਤੁਹਾਡੇ ਜਿਹੜਾ ਅਕਾਊਂਟ ਦੇ ਵਿੱਚ ਹਰ ਮਹੀਨੇ ਇੱਕ ਫਿਕਸ ਸੈਲਰੀ ਆ ਜਾਣੀ। ਜੀ ਨਹੀਂ, ਇੱਥੇ ਤੁਸੀਂ ਜਿੰਨੀ ਮਿਹਨਤ ਕਰੋਗੇ ਤੁਹਾਨੂੰ ਉਨੀ ਹੀ ਪੇਮੈਂਟ ਆਏਗੀ, ਠੀਕ ਹੈ।
ਤੇ ਕਿੰਨੀ ਕੁ ਪੇਮੈਂਟ ਕਹਿੰਦੇ ਆ YouTube ਦੇ ਦਿੰਦੀ ਹੈ? YouTube ਤੁਹਾਨੂੰ ਇੰਨੀ ਕੁ ਪੇਮੈਂਟ ਦਿੰਦੀ ਹੈ ਕਿ ਤੁਸੀਂ ਇੱਕ ਚੰਗਾ ਖਾਸਾ ਲਾਈਫ ਸਟਾਈਲ ਜਿਹੜਾ ਹੈਗਾ ਉਹ ਅਫੋਰਡ ਕਰ ਸਕਦੇ ਹੋ। ਮਤਲਬ ਮੈਂ ਇਹ ਚੀਜ਼, ਕਿਉਂਕਿ YouTube ਦੀ ਵੀ ਇੱਕ ਪਾਲਿਸੀ ਹੁੰਦੀ ਹੈ, ਅਸੀਂ ਤੁਹਾਨੂੰ ਖੁੱਲ੍ਹ ਕੇ ਦੱਸ ਨਹੀਂ ਸਕਦੇ ਕਿ YouTube ਕਿੰਨਾ ਪੈਸਾ ਦਿੰਦੀ ਹੈ, ਪਰ ਜੇ ਮੈਂ ਕਹਾਂ ਵੀ ਬਹੁਤ ਦਿੰਦੀ ਹੈ, ਤਾਂ ਇਸ ਚੀਜ਼ ਨੂੰ ਯਕੀਨ ਕਰਕੇ ਮੰਨਿਓ ਕਿ ਸੱਚੀ ਬਹੁਤ ਚੰਗੀ ਖਾਸੀ ਆਮਦਨੀ ਜਿਹੜੀ ਹੈਗੀ ਹੈ ਉਹ YouTube ਤੋਂ ਹੁੰਦੀ ਹੈ। ਹੁਣ ਕੁਝ ਇੱਕ ਭੈਣਾਂ ਇੱਥੇ ਕੀ ਗਲਤੀ ਕਰਦੀਆਂ ਜਾਂ ਕੁਝ ਇੱਕ ਵੀਰ ਵੀ ਇਸ ਤਰ੍ਹਾਂ ਦੇ ਹੈਗੇ ਨੇ ਜਿਹੜੇ YouTube channel ਚਲਾਉਂਦੇ ਨੇ, ਉਹ ਪਹਿਲਾਂ ਇਹ ਕੰਮ ਚੱਲਦਾ ਹੁੰਦਾ ਸੀ, 15 ਜੁਲਾਈ ਤੋਂ ਪਹਿਲਾਂ ਇਹ ਕੰਮ ਚੱਲਦਾ ਸੀ ਕਿ YouTube ਦੇ ਉੱਤੇ ਨਾ ਤੁਸੀਂ ਕਿਸੇ ਦਾ ਵੀ ਕੋਈ ਕੰਟੈਂਟ ਚੱਕ ਲਿਆ, ਕਿਸੇ ਦੀ ਕੋਈ ਵਧੀਆ ਜਿਹੜੀ ਕਿਸੇ ਚੈਨਲ ਤੇ ਕੋਈ ਵੀਡੀਓ ਚੱਲ ਗਈ, ਉਹ ਕਿਸੇ ਦੀ ਵੀ ਚੱਕ ਲਈ, ਠੀਕ ਹੈ, ਕਿਉਂਕਿ ਬਹੁਤੇ ਚੈਨਲ ਜਿਹੜੇ ਹੈਗੇ ਜਾਂ ਬਹੁਤੇ ਲੋਕੀ ਜਿਨ੍ਹਾਂ ਦੀਆਂ ਵੀਡੀਓਜ਼ ਚੱਲਦੀਆਂ, ਉਹ ਆਪਣੇ ਵੀਡੀਓਜ਼ ਦੇ ਉੱਤੇ ਸਟ੍ਰਾਈਕ ਨਹੀਂ ਭੇਜਦੇ ਕਿਸੇ ਨੂੰ ਵੀ, ਠੀਕ ਹੈ, ਕਿ ਕਾਪੀਰਾਈਟ ਨਹੀਂ ਭੇਜਦੇ ਹੋਏ ਕਿ ਸਾਡਾ ਹੈ, ਠੀਕ ਹੈ। ਤਾਂ YouTube ਆਪਣੇ ਆਪ ਵੱਲੋਂ ਭੇਜਦੇ ਤਾਂ ਉਹ ਵੱਖਰੀ ਗੱਲ ਹੈ। ਤਾਂ ਉੱਥੇ ਕੀ ਕਰਤਾ, ਕੁਝ ਲੋਕੀ ਕਰਦੇ ਸੀ ਨਾ ਐਵੇਂ ਵੀ ਆਹ ਵੀਡੀਓ ਦੇਖਿਓ ਜਾਂ ਆਹ ਗੱਲ ਸੁਣਿਓ ਧਿਆਨ ਨਾਲ, ਤੇ ਉਦੋਂ ਬਾਅਦ ਆਪ ਮੂੰਹ ਤੇ ਉਂਗਲ ਰੱਖ ਕੇ ਬੈਠੇ ਰਹਿਣਾ ਤੇ ਅਗਲੀ ਜਿਹੜੀ ਵੀਡੀਓ ਹੈ ਉਹ ਚੱਲੀ ਜਾਂਦੀ ਸੀ, ਹੈ ਨਾ। YouTube ਕਹਿੰਦੀ ਹੈ ਕਿ ਉਸ ਤਰ੍ਹਾਂ ਦਾ YouTube ਨੇ ਹੁਣ ਕੋਈ ਵੀ ਕੰਟੈਂਟ ਜਿਹੜਾ ਹੈਗਾ ਉਹ ਮੋਨੇਟਾਈਜ਼ ਨਹੀਂ ਕਰਨਾ। ਪਹਿਲਾਂ ਹੁੰਦਾ ਸੀ ਤੁਸੀਂ ਆਪਣਾ ਕੰਟੈਂਟ ਅਪਲੋਡ ਕਰਦੇ ਸੀ, ਤੁਹਾਨੂੰ YouTube option ਦਿੰਦੀ ਸੀਗੀ ਤੁਸੀਂ ਮੋਨੇਟਾਈਜੇਸ਼ਨ ਔਨ ਕਰਨੀ ਹੈ ਕਿ ਨਹੀਂ ਕਰਨੀ, ਠੀਕ ਹੈ। ਹੁਣ YouTube ਕਹਿੰਦੀ ਹੈ ਕਿ ਅਸੀਂ ਡਿਸਾਈਡ ਕਰਕੇ ਤੁਹਾਨੂੰ ਦੱਸਾਂਗੇ ਕਿ ਤੁਹਾਨੂੰ ਇਸ ਕੰਟੈਂਟ ਦੇ ਪੈਸੇ ਮਿਲਣਗੇ ਜਾਂ ਨਹੀਂ ਮਿਲਣਗੇ, ਠੀਕ ਹੈ। ਇਹ ਜਿਹੜੇ ਚੇਂਜਸ ਨੇ ਇਹ ਪੋਜ਼ਿਟਿਵ ਨੇ, ਇਹਨਾਂ ਨੂੰ ਨੈਗੇਟਿਵ ਨਾ ਲਓ। ਇਹਦੇ ਨਾਲ ਉਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਜਿਹੜਾ ਹੈਗਾ ਹੋਊਗਾ ਜਿਹੜੇ ਆਪ ਮਿਹਨਤ ਕਰਦੇ ਆ, ਹੈ ਨਾ। ਹੁਣ ਮੰਨ ਲਓ ਕਿ ਕੋਈ ਬੰਦਾ, ਤੁਸੀਂ ਜਿਵੇਂ ਆਮ ਸਾਡੇ ਪਿੰਡਾਂ ਦੇ ਵਿੱਚ ਜਾਂ ਸਾਡੇ ਆਲੇ ਦੁਆਲੇ ਆਮ ਹੁੰਦਾ ਹੈ ਨਾ ਕਿ ਮੰਨ ਲਓ ਕੋਈ ਸੁਆਣੀ ਜਿਹੜੀ ਹੈ ਉਹ ਬੈਠੀ ਅਚਾਰ ਹੀ ਬਣਾ ਰਹੀ ਹੈ, ਹੈ ਨਾ। ਹੁਣ ਉਹ ਤਾਂ ਬੈਠੀ ਹਲੇ ਅੰਬ ਕੱਟ ਰਹੀ ਹੈ, ਠੀਕ ਹੈ, ਨਾਲ ਕੋਈ ਹੋਰ ਬੀਬੀ ਆ ਗਈ ਜਿਹੜੀ ਕੋਲ ਗੁਆਂਢਣ ਕੋਈ ਆ ਗਈ, ਠੀਕ ਹੈ, ਉਹ ਕਹੇ ਵੀ ਤੂੰ ਅੰਬਾਂ ਨੂੰ ਇਹ ਨਹੀਂ ਇਹ ਆਕਾਰ 'ਚ ਕੱਟ, ਉਹ ਕੋਲ ਬੈਠੀ ਬਸ ਗੱਲਾਂ ਹੀ ਮਾਰ ਰਹੀ ਆ ਉਹਦੇ, ਠੀਕ ਹੈ, ਜਾਂ ਤੂੰ ਇਹਦੇ 'ਚ ਨਾ ਆਹ ਚੀਜ਼ ਇੰਨੀ ਕੁ ਪਾ ਲਈ, ਆਹ ਚੀਜ਼ ਓਨੀ ਕੁ ਪਾ ਲਈ, ਠੀਕ ਹੈ। ਉਸ ਤੋਂ ਬਾਅਦ ਅਚਾਰ ਤੁਸੀਂ ਆਪਣਾ ਬਣਾ ਕੇ ਰੱਖਤਾ, ਠੀਕ ਹੈ। ਤਾਂ ਹੁਣ ਜੇ ਤੁਸੀਂ ਉਹ ਅਚਾਰ ਨੂੰ ਵੇਚਣਾ ਹੋਵੇ ਤਾਂ ਉਹਦੇ ਪੈਸੇ ਕਿਹਨੂੰ ਮਿਲਣਗੇ? ਤੁਹਾਨੂੰ ਮਿਲਣਗੇ ਨਾ, ਜਿਹਨੇ ਅੰਬ ਕੱਟੇ, ਜਿਹਨੇ ਮਿਹਨਤ ਕੀਤੀ, ਉਹ ਅਚਾਰ ਨੂੰ ਜਿਹਨੇ ਬਣਾਇਆ। ਕਿ ਉਹਨੂੰ ਮਿਲਣਗੇ ਜਿਹੜੀ ਬੀਬੀ ਕੋਲ ਬੈਠੀ ਸਿਰਫ ਗੱਲਾਂ ਮਾਰ ਰਹੀ ਸੀ ਤੇ ਤੁਹਾਨੂੰ ਸਲਾਹਾਂ ਦੇ ਰਹੀ ਸੀ? ਨਹੀਂ ਮਿਲਣਗੇ ਨਾ। ਤਾਂ ਇਹੀ ਕੰਮ ਜਿਹੜਾ ਹੈਗਾ ਉਹ YouTube ਨੇ ਸ਼ੁਰੂ ਕਰਤਾ ਕਿ ਅਸੀਂ ਕਿਸੇ ਨੂੰ ਪੈਸੇ ਨਹੀਂ ਦੇਣੇ ਉਸ ਬੰਦੇ ਨੂੰ। ਮਤਲਬ ਹੁਣ YouTube ਤੋਂ ਇਨਕਮ ਜਿਹੜੀ ਆ ਉਹ ਉਨੀ ਸੌਖੀ ਨਹੀਂ ਹੈਗੀ। ਉਹ ਕਹਿੰਦੇ ਅਸੀਂ ਕਿਸੇ ਉਹ ਬੰਦੇ ਨੂੰ ਪੈਸੇ ਨਹੀਂ ਦੇਣੇ ਜਿਹੜਾ ਦੂਜਿਆਂ ਦੀਆਂ ਚੋਰੀ ਮੋਰੀ ਦਾ ਮਾਲ ਇੱਧਰੋਂ ਉੱਧਰੋਂ ਲਿਆ ਕੇ ਉਹਨਾਂ ਤੇ ਗਰਦਨ ਹਿਲਾਉਂਦਾ, ਸਿਰ ਹਿਲਾਉਂਦਾ, ਠੀਕ ਹੈ। ਤਾਂ ਤੁਸੀਂ ਆਪਣਾ ਕੰਟੈਂਟ ਕ੍ਰੀਏਟ ਕਰੋ, ਆਪ ਮਿਹਨਤ ਕਰੋ, ਆਪ ਸੋਚ ਲਓ ਪਹਿਲਾਂ ਕਿ ਤੁਸੀਂ ਕੀ ਕਰਨਾ, ਠੀਕ ਹੈ। ਕੋਈ ਨਾ ਕੋਈ, ਕਿਉਂਕਿ ਬਹੁਤ ਸਾਰੇ ਮੈਂ ਜਿਵੇਂ ਆਮ ਵੀ ਅਸੀਂ ਦੇਖਦੇ ਹਾਂ, ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਸਟਿਚਿੰਗ ਕਰਦੀਆਂ ਨੇ, ਉਹ ਆਪਣੇ ਸੂਟਾਂ ਦੇ ਡਿਜ਼ਾਈਨਾਂ ਦੀ ਹੀ ਫੋਟੋ ਪਾਉਂਦੀਆਂ ਰਹਿੰਦੀਆਂ, ਵੀਡੀਓ ਪਾਉਂਦੀਆਂ ਰਹਿੰਦੀਆਂ ਤੇ ਉਹਨਾਂ ਦੇ ਬਹੁਤ ਸਾਰੇ ਫਾਲੋਅਰਸ ਨੇ, ਉਹਨਾਂ ਦਾ ਕੰਟੈਂਟ ਬੜਾ ਵਧੀਆ ਚੱਲੀ ਜਾਂਦਾ, ਇਨਫੋਰਮੇਸ਼ਨ ਵੀ ਜਿਹੜੀ ਹੈਗੀ ਹੈ ਉਹ ਉਹਨਾਂ ਦੇ ਵਿੱਚੋਂ ਉਹ ਦਿੰਦੀਆਂ ਰਹਿੰਦੀਆਂ, ਹੈ ਨਾ। ਤਾਂ ਜਿਹਨੇ ਕੰਮ ਕਰਨਾ ਉਹਦੇ ਕੋਲ ਤਾਂ ਬਹੁਤ ਸਾਰੀਆਂ ਆਪਸ਼ਨਸ ਜਿਹੜੀਆਂ ਨੇ ਉਹ ਹੈਗੀਆਂ ਨੇ, ਉਹਨੇ ਕਰ ਹੀ ਲੈਣਾ। ਤੁਸੀਂ ਇਹ ਕੰਮ ਜਿਹੜਾ ਹੈਗਾ ਇਹ ਜ਼ਰੂਰ ਕਰਿਓ। ਐਡੀਟਿੰਗ ਜਿਹੜੀ ਹੈ ਮੈਂ ਪਹਿਲਾਂ ਵੀ ਕਿਹਾ, ਤੁਸੀਂ ਸਿੱਖ ਸਕਦੇ ਹੋ, ਅੱਜ ਦੇ ਸਮੇਂ ਦੇ ਵਿੱਚ ਕੋਈ ਬਹੁਤੀ ਔਖੀ ਨਹੀਂ ਹੈਗੀ। ਤਾਂ ਤੁਸੀਂ ਇਸ ਕੰਮ ਨੂੰ ਰੁਜ਼ਗਾਰ ਦੇ ਤੌਰ ਤੇ ਵੀ ਅਪਣਾ ਸਕਦੇ ਹੋ, ਤੁਹਾਡੇ ਲਈ ਬਹੁਤ ਮਦਦਗਾਰ ਹੋਊਗਾ। ਮਿਹਨਤ ਇਹਦੇ ਲਈ ਤੁਹਾਨੂੰ ਆਪ ਕਰਨੀ ਪੈਣੀ ਆ। ਤੁਸੀਂ ਜਿਵੇਂ ਕਹੀ ਜਾਓ ਬਾਅਦ ਦੇ ਵਿੱਚ, ਹੈ ਨਾ, ਕਿ ਮੈਂ ਦੋ ਚਾਰ ਵੀਡੀਓ ਪਾ ਲਈਆਂ, ਹੁਣ ਮੈਂ ਚੈਨਲ ਤੇ ਕੀ ਪਾਵਾਂ ਜਾਂ ਮੈਂ ਚੈਨਲ ਦਾ ਕੀ ਨਾਮ ਰੱਖਾਂ, ਮੈਂ ਚੈਨਲ ਦੇ ਬਾਰੇ 'ਚ ਹੁਣ ਅੱਗੇ ਕੀ ਕਰਾਂ। ਦੇਖੋ, ਤੁਹਾਡੀ ਚੀਜ਼ ਹੈ, ਤੁਹਾਡਾ ਕੰਟੈਂਟ ਹੈ, ਤੁਹਾਡੇ ਤੋਂ ਬਿਹਤਰ ਹੋਰ ਕੌਣ ਜਾਣ ਸਕਦਾ ਹੈ ਕਿ ਤੁਸੀਂ ਕੀ ਕਰਨਾ ਹੈ, ਕੀ ਨਹੀਂ ਕਰਨਾ। ਪਰ ਮੈਂ ਤੁਹਾਨੂੰ ਫਿਰ ਕਹਿ ਦਿੰਦੀ ਹਾਂ ਕਿ ਇਹ ਕੋਈ ਪਾਰਟ ਟਾਈਮ ਕੰਮ ਨਹੀਂ ਹੈਗਾ, ਇਹਨੂੰ ਤੁਸੀਂ ਫੁੱਲ ਟਾਈਮ ਵਰਕ ਵਾਂਗ ਜੇ ਲਓਗੇ ਤਾਂ ਇਹ ਤੁਹਾਨੂੰ ਬਹੁਤ ਵਧੀਆ ਜਿਹੜਾ ਰਿਜ਼ਲਟ ਹੈਗਾ ਇਹਦਾ ਮਿਲੂਗਾ। ਤਾਂ ਇਸ ਚੀਜ਼ ਦਾ ਤੁਸੀਂ ਸਾਰਿਆਂ ਨੇ ਬਹੁਤ ਧਿਆਨ ਰੱਖਣਾ। ਬਾਕੀ ਜੇ ਆਮਦਨੀ ਦੀ ਗੱਲ ਕਰੀਏ ਤਾਂ ਮੈਂ ਪਹਿਲਾਂ ਹੀ ਦੱਸਤਾ ਕਿ ਤੁਸੀਂ ਚੰਗਾ ਖਾਸਾ ਲਾਈਫ ਸਟਾਈਲ ਜਿਹੜਾ ਹੈਗਾ ਉਹ ਅਫੋਰਡ ਕਰ ਸਕਦੇ ਹੋ। YouTube ਤੁਹਾਨੂੰ ਇੰਨੀ ਵਧੀਆ ਆਮਦਨੀ ਜਿਹੜੀ ਹੈ ਉਹ ਦਿੰਦਾ ਏ। ਬਹੁਤ ਸਾਰੀਆਂ ਭੈਣਾਂ ਕਹਿ ਦਿੰਦੀਆਂ ਵੀ ਸਾਨੂੰ ਘਰੇ ਕੰਮ ਇੰਨੇ ਹੁੰਦੇ ਆ, ਸਾਡੇ ਕੋਲ ਸਮਾਂ ਨਹੀਂ ਬਚਦਾ। ਜਿਹਨੇ ਕੰਮ ਕਰਨਾ ਹੁੰਦਾ ਨਾ, ਉਹਦੇ ਕੋਲ ਸਾਰੇ ਕੰਮ ਕਰਕੇ ਵੀ ਸਮਾਂ ਜਿਹੜਾ ਹੈਗਾ ਉਹ ਬਚਿਆ ਹੁੰਦਾ। ਤੇ ਇਹ ਤੁਹਾਨੂੰ ਆਪ ਟਾਈਮ ਮੈਨੇਜਮੈਂਟ ਜਿਹੜੀ ਹੈ ਉਹ ਤੁਹਾਨੂੰ ਆਪ ਕਰਨੀ ਪਊਗੀ, ਕਿਉਂਕਿ ਜਦੋਂ ਤੁਸੀਂ ਇੱਕ ਵਾਰ ਤੁਹਾਨੂੰ ਮਤਲਬ ਤੁਹਾਡੀ ਆਪਣੀ ਆਮਦਨੀ ਹੋਣੀ ਸ਼ੁਰੂ ਹੋ ਗਈ ਨਾ, ਤੁਹਾਡਾ ਆਪਣਾ ਪੈਸਾ ਆਉਣਾ ਸ਼ੁਰੂ ਹੋ ਗਿਆ, ਫਿਰ ਤੁਹਾਨੂੰ ਚੰਗਾ ਲੱਗਣ ਲੱਗ ਜਾਂਦਾ, ਹੈ ਨਾ। ਤਾਂ ਤੁਸੀਂ ਆਪਣਾ ਕੰਮ ਵੀ ਮੈਨੇਜ ਕਰ ਲੈਂਦੇ ਹੋ, ਕਿਉਂਕਿ ਕੰਮ ਓਨਾ ਹੀ ਹੁੰਦਾ। ਇੱਕ ਮੈਨੂੰ ਹੁਣ ਉਹਦਾ ਲਾਅ ਦਾ ਨਾਮ ਭੁੱਲ ਗਿਆ, ਵਿਗਿਆਨ ਇਹ ਚੀਜ਼ ਕਹਿੰਦੀ ਹੈ ਕਿ ਤੁਸੀਂ ਜਿਹੜੇ ਕੰਮ ਨੂੰ ਜਿੰਨਾ ਸਮਾਂ ਦਿੰਦੇ ਹੋ ਨਾ, ਉਹ ਤੁਹਾਡਾ ਓਨਾ ਹੀ ਟਾਈਮ ਖਾ ਜਾਂਦਾ। ਤੇ ਇਹ ਚੀਜ਼ ਨਾ ਮੈਂ ਘਰੇ ਵੀ ਕਈ ਵਾਰ ਐਕਸਪੀਰੀਅੰਸ ਕਰਦੀ ਹੁੰਦੀ ਹਾਂ ਕਿ ਉਹੀ ਕੰਮ ਜਿਹੜਾ ਵਰਕਿੰਗ ਡੇ ਦੇ ਵਿੱਚ ਸਵੇਰੇ 9 ਵਜੇ ਨੂੰ ਅਸੀਂ ਸਾਰਾ ਖਤਮ ਕਰ ਦਿੰਦੇ ਹਾਂ ਨਾ, ਛੁੱਟੀ ਵਾਲੇ ਦਿਨ ਕਈ ਵਾਰ ਉਸੇ ਕੰਮ ਨੂੰ 1, 1:30 ਵੀ ਵੱਜ ਜਾਂਦਾ ਹੈ। ਪਤਾ ਕਿਉਂ ਹੋ ਜਾਂਦਾ? ਕਿਉਂਕਿ ਅਸੀਂ ਰਿਲੈਕਸ ਹੋ ਜਾਂਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਘਰੇ ਹੀ ਹਾਂ, ਅਸੀਂ ਕਿਹੜਾ ਕਿਤੇ ਜਾਣਾ। ਤਾਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਉਸ ਕੰਫਰਟ ਜ਼ੋਨ ਦੇ ਵਿੱਚੋਂ ਕੱਢੋ, ਉਸ ਰਿਲੈਕਸੇਸ਼ਨ ਦੇ ਵਿੱਚੋਂ ਕੱਢੋ, ਤੁਸੀਂ ਬਹੁਤ ਵਧੀਆ ਅਰਨ ਕਰ ਸਕਦੇ ਹੋ। ਤੇ ਕਿਤੇ ਵੀ ਤੁਹਾਨੂੰ ਕੰਮ ਲੱਭਣ ਦੀ ਜ਼ਰੂਰਤ ਨਹੀਂ ਹੈ, ਕੁਛ ਵੀ ਨਹੀਂ ਹੈ, ਮਿਹਨਤ ਬਸ ਤੁਸੀਂ ਕਰਨੀ ਹੈ। ਅੱਜ ਦਾ ਸਮਾਂ ਜਿਹੜਾ ਹੈ ਨਾ, ਉਹ ਟੈਕਨੋਲੋਜੀ ਦਾ ਸਮਾਂ ਹੈ ਤੇ ਇਹ ਟੈਕਨੋਲੋਜੀ ਜਿਹੜੀ ਹੈ ਨਾ, ਇਹ ਸਾਰਿਆਂ ਲਈ ਇਕੁਅਲ ਹੈ। ਹਰ ਕੋਈ ਬੰਦਾ ਜਿਹੜਾ ਕੰਮ ਕਰ ਸਕਦਾ ਹੈ ਨਾ। ਅਸੀਂ ਦੇਖਦੇ ਹਾਂ ਬਹੁਤ ਸਾਰੇ ਲੋਕੀ, ਹੈ ਨਾ, ਮਤਲਬ ਅਸੀਂ ਕਹਿੰਦੇ ਨਾ ਕਿ ਫਲਾਣੀ ਚੀਜ਼ ਸਾਨੂੰ ਬਿਲਕੁਲ ਚੰਗੀ ਨਹੀਂ ਲੱਗੀ, ਉਹ ਨਾ ਚੰਗੇ ਲੱਗ ਕੇ ਹੀ ਉਹਨਾਂ ਦੀ ਪਛਾਣ ਹੀ ਇਹ ਬਣ ਜਾਂਦੀ ਹੈ ਕਿ ਉਹ ਚੰਗਾ ਕੁਛ ਨਹੀਂ ਕਰਦੇ, ਹੈ ਨਾ। ਪਰ ਅਸੀਂ ਤਾਂ ਅਜਿਹਾ ਵੀ ਕੁਛ ਨਹੀਂ ਕਰਨਾ, ਤਾਂ ਸਾਡੇ ਕੋਲ ਤਾਂ ਟੈਲੈਂਟ ਹੈਗਾ ਨਾ, ਅਸੀਂ ਕਰ ਸਕਦੇ ਹਾਂ। ਤਾਂ ਤੁਸੀਂ ਜ਼ਰੂਰ ਕੋਸ਼ਿਸ਼ ਕਰੋ, ਸੋਚੋ ਤੁਸੀਂ ਕਿਹੜਾ ਕੰਮ ਕਰ ਸਕਦੇ ਹੋ ਤੇ ਉਸ ਪਾਸੇ ਨੂੰ ਆਪਣੀ ਮਿਹਨਤ ਸ਼ੁਰੂ ਕਰ ਦਿਓ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ, ਇਹਦੇ ਬਾਰੇ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।